ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਬਾਬਿਓ, ਪਹਿਲਾਂ ਯਾਰ ਤੁਹਾਡੇ ਤੋਂ ਮੈਂ ਮਾਫੀ ਚਾਹੁੰਦਾ ਕਿ ਵੀਰੇ 3 ਦਿਨ ਹੋ ਗਏ ਕੋਈ ਆਪਣੀ YouTube ਤੇ ਮੇਰਾ ਭਰਾ ਵੀਡੀਓ ਨਹੀਂ ਆਈ ਸੀ। ਵੀਰੇ ਕਾਰਨ ਉਹੀ ਆ, ਜਾਨਵਰ ਆਪਣੇ ਕੋਲੇ ਹੈ ਨਹੀਂਗੇ ਭਰਾ ਇਸ ਟਾਈਮ। ਠੀਕ ਹੈ ਜੀ, 3 ਦਿਨਾਂ ਬਾਅਦ ਮੇਰਾ ਭਰਾ ਵੀਡੀਓ ਲਾਉਣ ਲੱਗਾ। ਪਹਿਲਾਂ ਤੁਸੀਂ ਪੈਰ ਚੈੱਕ ਕਰੋ ਕਬੂਤਰ ਆਪਣੇ ਦੇ, ਸੜੇ ਹੋਏ ਗੂੜੇ ਲਾਲ ਪੈਰਾਂ ਦਾ ਬਾਬਿਓ ਆਪਣਾ ਵੱਡਾ ਕਬੂਤਰ ਜੋੜਾ ਵੀਰੇ ਵੱਡਾ। ਪਹਿਲਾਂ ਤੁਹਾਨੂੰ ਮੈਂ ਰੇਟ ਮੈਂਸ਼ਨ ਕਰ ਦਿੰਦਾ ਵੀਰੇ, 5000 ਰੁਪਏ ਦਾ ਜੋੜਾ ਜੀ, ਫੁੱਲ ਗਰੰਟੀ ਵਾਲਾ ਜੋੜਾ ਮੇਰਾ ਭਰਾ। ਜਿਹੜੇ ਮੈਨੂੰ ਭਰਾ ਫੋਨ ਕਰ ਦੇਣਾ, ਆਕਾਸ਼ ਵੀਰੇ ਪੈਸਿਆਂ ਦਾ ਕੋਈ ਚੱਕਰ ਨਹੀਂ, ਪਰ ਚੀਜ਼ ਇਹੋ ਜਿਹੀ ਹੋਵੇ ਕਿ ਬਈ ਯਾਦ ਹੀ ਕਰੀਏ। ਆ ਵੀਰੇ ਚੈੱਕ ਕਰੋ, ਵੱਡਾ ਜੋੜਾ ਆਪਣੇ ਘਰੋਂ ਆ ਸਪੈਸ਼ਲੀ। ਠੀਕ ਹੈ ਜੀ, ਧੰਨੇ ਵਾਲਿਆਂ ਦੀ ਕਬੂਤਰੀ ਆ ਜੀ, ਚੈੱਕ ਕਰ ਲਓ ਕਬੂਤਰ ਦਾ ਮਾਂ ਪਿਓ ਤੇ ਬਾਈ ਜੀ ਕਬੂਤਰੀ ਦਾ ਮਾਂ ਪਿਓ ਆਪਣੇ ਲਵੇ ਬੈਠਾ ਵਾ। ਆ ਕੱਲੇ ਪੈਰ ਚੈੱਕ ਕਰ ਲਓ, ਤੁਹਾਨੂੰ ਆਪ ਹੀ ਪਤਾ ਲੱਗ ਜੂ ਬਾਬਿਓ ਕਿ ਇਸ ਬਲੱਡ ਦੇ ਵਿੱਚ ਕੀ ਗੱਲਬਾਤ, ਕੀ ਖਾਸੀਅਤ ਆ। ਠੀਕ ਆ ਭਰਾ, ਰੇਟ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਦੱਸਿਆ ਵੀਰੇ, ਮੈਂ ਨਹੀਂ ਚਾਹੁੰਦਾ ਮੇਰੇ ਕਰਕੇ ਕਿਸੇ ਸੱਜਣ ਦਾ ਮੇਰਾ ਭਰਾ ਟਾਈਮ ਖਰਾਬ ਹੋਵੇ। ਠੀਕ ਆ ਜੀ ਵੀਰੇ, 2000 2500 ਵਾਲਾ ਬੰਦਾ ਪਲੀਜ਼ ਫੋਨ ਨਾ ਲਾਵੇ। ਆਖੇ ਬਹੁਤ ਭਰਾ ਨਾ ਵਿੱਚੋਂ ਇਹ ਗੱਲ ਕਹਿ ਦਿੰਦੇ, ਵੀਰੇ ਸਾਡੇ ਕੋਲ ਇੰਨੇ ਆ ਹਨਾ, ਤਾਂ ਕਰ ਲਓ, ਅਗਲੀ ਵਾਰ ਆਪਾਂ ਕਰ ਲਾਂਗੇ। ਨਹੀਂ ਭਰਾ, ਉਹੋ ਜਿਹੀ ਇਹ ਚੀਜ਼ ਹੈ ਨਹੀਂ ਗੀ। ਠੀਕ ਆ ਜੀ, ਵਿੱਚੋਂ ਜਿਹੜੇ ਭਰਾ ਆਪਾਂ ਨੂੰ ਫੋਨ ਲਾਉਂਦੇ, ਕਾਸ਼ ਵੀਰੇ ਪੈਸਿਆਂ ਦਾ ਕੋਈ ਚੱਕਰ ਨਹੀਂ, ਜਦੋਂ ਅਗਲੇ ਨੂੰ ਆਪਾਂ 3000 ਵੀ ਰੇਟ ਕਹਿ ਦਿੰਦੇ ਆ ਨਾ ਵੀਰੇ, ਤੁਸੀਂ ਯਕੀਨ ਮੰਨਿਓ ਕਈ ਬੰਦੇ ਵਿੱਚੋਂ ਇਹੋ ਜਿਹੇ ਨੇ, ਅਗਲਾ ਸਾਨੂੰ ਨਾ ਹੈਰਾਨ ਹੋਣ ਵਾਲਾ ਆਪਣਾ ਇਮੋਜੀ ਹੁੰਦਾ ਨਾ ਜਿਹੜਾ ਸਟਿੱਕਰ, ਉਹ ਭੇਜ ਦਿੰਦਾ ਆ ਕਿ ਜੋੜਾ 3000 ਰੁਪਏ ਦਾ। ਤੇ ਬਾਈ ਜੀ ਗਰੰਟੀਆਂ ਉਹਨਾਂ ਨੇ ਇੰਨੀਆਂ ਕੁ ਜ਼ਿਆਦਾ ਮੰਗਦੇ ਨੇ ਨਾ, ਫਿਰ ਮੰਨ ਕੇ ਚਲੋ ਜਦੋਂ ਬੰਦੇ ਸਾਨੂੰ ਫੋਨ ਆਉਂਦੇ, ਉਹਨਾਂ ਨੇ ਇੱਕੋ ਗੱਲ ਕਹਿਣੀ ਆ, ਕਾਸ਼ ਵੀਰੇ ਜੋੜਾ ਇਹੋ ਜਿਹਾ ਹੋਵੇ ਕਿ ਘਰ ਦੀਆਂ ਡਾਰਾਂ ਵਿੱਚ ਬੱਚੇ ਰਾਤਾਂ ਪਾਉਣ। ਬਾਬੇ ਯਾਰ ਦੱਸੋ, ਕੱਲੇ ਮੂੰਹੋਂ ਕਹਿਣ ਦੇ ਨਾਲ ਬੱਚਿਆਂ ਨੇ ਰਾਤ ਨਹੀਂ ਪਾਉਣੀ ਬਾਈ, ਨਸਲ ਹੋਣੀ ਚਾਹੀਦੀ, ਤੁਹਾਡੀ ਸਾਂਭ ਹੋਣੀ ਚਾਹੀਦੀ ਆ। ਠੀਕ ਹੈ, ਵਿੱਚੋਂ ਭਰਾ ਕਹਿੰਦੇ ਨਾ ਵੀਰੇ ਸਾਡੇ ਮੁਹੱਲੇ 'ਚ ਕੋਈ ਬੰਦਾ ਆ, ਉਹਦੇ ਕਬੂਤਰ ਬਹੁਤ ਉੱਡਦੇ ਆ। ਬਾਈ ਤੁਸੀਂ ਅਗਲੇ ਦੇ ਕਬੂਤਰ ਉੱਡਦੇ ਵੇਖਦੇ ਹੋ, ਪਰ ਅਗਲੇ ਦੀ ਨਸਲ, ਅਗਲੇ ਦੀ ਮਿਹਨਤ ਨਹੀਂ ਵੇਖਦੇ ਕਿ ਅਗਲਾ ਕਿਸ ਹਿਸਾਬ ਦੀ ਖੁਰਾਕ ਚਾਰਦਾ ਆਪਣੇ ਕਬੂਤਰਾਂ ਨੂੰ, ਕਿਸ ਹਿਸਾਬ ਦੀ ਅਗਲਾ ਮਿਹਨਤ ਕਰਦਾ ਆ। ਠੀਕ ਆ ਵੀਰੇ, ਫਿਰ ਜਾ ਕੇ ਚੀਜ਼ਾਂ ਇਹੋ ਜਿਹੀਆਂ ਰਿਜ਼ਲਟ ਦਿੰਦੀਆਂ ਨੇ। ਤੇ ਵੀਰੇ ਜੋੜਾ ਐਸਾ ਟੌਪ ਜੋੜਾ ਨਾ, ਜਿਹੜੇ ਬੰਦੇ ਘਰੇ ਮੇਰਾ ਭਰਾ ਜੋੜਾ ਆ ਗਿਆ ਆ ਵੀਰੇ, ਆਪਣਾ ਵੱਡਾ ਕਬੂਤਰ ਆਪਣਾ ਲਾਲਸਰਾ, ਠੀਕ ਆ ਜੀ, ਆਪਣੇ ਵੱਡੇ ਕਾਣੇ ਕਬੂਤਰ ਦਾ ਪੱਠਾ ਜੀ। ਠੀਕ ਆ ਜੀ, ਕਬੂਤਰ ਹੁਣ ਉਹ ਵਿਚਾਰਾ ਬੁੱਢਾ ਹੋ ਚੁੱਕਾ, ਯਾਨੀ ਕਿ 18 ਸਾਲ ਤੋਂ ਪਲੱਸ ਆ ਕਬੂਤਰ ਉਹ। ਠੀਕ ਆ, ਹਲੇ ਵੀ ਆਪਣੇ ਕੋਲ ਕਬੂਤਰ ਉਹ ਆਂਡੇ ਬੱਚੇ ਰੱਬ ਦੀ ਮਿਹਰ ਆ ਮੇਰਾ ਵੀਰ ਪੂਰੀ ਕਰਦਾ। ਤੁਹਾਨੂੰ ਚੱਲਦੀ ਵੀਡੀਓ ਵਿੱਚ ਮੈਂ ਉਹਦਾ ਵੀ ਸ਼ੌਂਕ ਕਰਾ ਦੇਣਾ, ਦੁਬਾਰਾ ਬੱਚੇ ਕੱਢੀ ਫਿਰਦਾ। ਪਹਿਲਾਂ ਤੁਹਾਨੂੰ ਜੋੜੇ ਦਾ ਮੇਰਾ ਭਰਾ ਮਾਂ ਪਿਓ ਵਿਖਾਉਣਾ, ਆਪਾਂ ਕਬੂਤਰੀ ਦਾ ਵੀ ਤੁਹਾਨੂੰ ਮਾਂ ਪਿਓ ਵਿਖਾਉਣੇ ਆ ਤੇ ਵੀਰੇ ਆਪਣੇ ਕਬੂਤਰ ਦਾ ਵੀ ਤੁਹਾਨੂੰ ਮਾਂ ਪਿਓ ਵਿਖਾਉਣੇ ਆ। ਠੀਕ ਆ, ਆ ਵੀਰੇ ਚੈੱਕ ਕਰ ਲਓ ਆਪਣਾ ਵੱਡਾ ਜੋੜਾ ਜੀ ਬਾਬੇ ਧੰਨੇ ਵਾਲੇ ਕਬੂਤਰਾਂ ਦਾ। ਠੀਕ ਆ ਜੀ, ਆਹ ਕਬੂਤਰੀ ਆ ਜੀ, ਜੋੜਾ ਦੁਬਾਰਾ ਆਂਡਿਆਂ ਤੇ ਬੈਠਾ। ਤੇ ਬਾਕੀ ਵੀਰੇ ਬਹੁਤ ਜ਼ਿਆਦਾ ਘੈਂਟ ਤੇ ਸੋਹਣਾ ਰਿਜ਼ਲਟ ਆ ਮੇਰਾ ਭਰਾ। ਭਰਾ ਆਪਣਾ ਸੌਖਾ ਬੇਗੋਵਾਲ ਤੋਂ ਹਨਾ, ਉਹਦੇ ਕੋਲ ਵੀ ਬੱਚੇ ਗਏ ਸੀਗੇ। ਬਾਕੀ ਆ ਪੁੰਨੂ ਵਾਲੀ ਜੋੜੀ ਨੇ ਮੇਰਾ ਭਰਾ ਬੱਚੇ ਕੱਢ ਰੱਖੇ ਆ। ਠੀਕ ਆ ਜੀ, ਤੇ ਇਧਰ ਆ ਨੀਲੇ ਬੱਚੇ ਮੇਰਾ ਭਰਾ ਪਲ ਰਹੇ ਨੇ। ਤੇ ਵੀਰੇ ਆਹ ਆਪਣਾ ਉਹ ਵੱਡਾ ਬੁੜਾ ਕਾਣਾ ਕਬੂਤਰ ਆ ਜੀ, ਚੈੱਕ ਕਰ ਲਓ, ਫਾਰੀ ਦੇ ਮੈਂ ਕੱਟੇ ਹੋਏ ਆ। ਠੀਕ ਆ, ਤੁਹਾਨੂੰ ਬੱਚੇ ਵਿਖਾਉਣਾ ਇਹਦੇ।
ਆ ਦੁਬਾਰਾ ਮੇਰਾ ਭਰਾ ਬੱਚੇ ਵੀ ਕੱਢ ਰੱਖੇ ਆ ਜੀ ਕਬੂਤਰ ਨੇ, ਠੀਕ ਆ। ਆ ਬਾਬੇ ਚੈੱਕ ਕਰ ਲਓ ਕਬੂਤਰ, ਠੀਕ ਆ ਜੀ। ਕੱਦ ਕਾਠ ਦਾ ਮੇਰਾ ਭਰਾ ਬਹੁਤ ਜ਼ਿਆਦਾ ਉੱਚਾ ਲੰਮਾ ਕਬੂਤਰ, ਨੀਲੀ ਨੋਕ ਇਹਦੀ। ਦੂਜੀ ਅੱਖ ਦੇ ਵਿੱਚ ਮੇਰਾ ਭਰਾ ਇਹਦੇ ਫੁੱਲ ਪੈ ਚੁੱਕੇ ਨੇ, ਠੀਕ ਹੈ। ਪੈਰ ਵੀ ਵਿਚਾਰੇ ਦੇ ਬਹੁਤ ਜ਼ਿਆਦਾ ਮੋਟੇ ਆ ਜੀ, ਚੈੱਕ ਕਰ ਲਓ, ਕਿਉਂਕਿ ਨਾ ਇਹਦੇ ਪੈਰਾਂ ਦੇ ਵਿੱਚ ਮੇਰਾ ਭਰਾ ਗੰਢਾਂ ਬਣ ਗਈਆਂ ਨੇ, ਚੈੱਕ ਕਰ ਲਓ। ਪਰ ਵੀਰੇ ਰੱਬ ਦੀ ਮਿਹਰ ਆ ਯਾਰ, ਕਬੂਤਰ ਦੀ ਬਹੁਤ ਔਲਾਦ ਆਪਣੇ ਕੋਲ, ਬਹੁਤ ਜ਼ਿਆਦਾ। ਤੁਸੀਂ ਮੰਨ ਕੇ ਚੱਲੋ ਮੇਰਾ ਭਰਾ ਚੌਥੀ ਪੀੜ੍ਹੀ ਦੇ ਵਿੱਚ ਜਾ ਕੇ ਵੀ ਵੀਰੇ ਕਰੰਟ ਕੱਢਦੇ ਆ ਇਸ ਕਬੂਤਰ ਦੇ ਬੱਚੇ, ਉਹ ਚੀਜ਼ ਆ, ਠੀਕ ਆ ਜੀ। ਬਾਕੀ ਕੋਈ ਸੁੱਕਿਆ ਨਹੀਂ ਕਬੂਤਰ, ਕੋਈ ਕੁਛ ਨਹੀਂ, ਬਿਲਕੁਲ 9 ਬਰ 9 ਆ, ਚੈੱਕ ਕਰ ਸਕਦੇ ਹੋ, ਠੀਕ ਹੈ। ਆਂਡੇ ਬੱਚੇ ਪੂਰੇ ਕੱਢਦਾ ਬਕਾਇਦਾ ਕਬੂਤਰ, ਗੁੜਕਦਾ ਵੀ ਫੁੱਲ ਆ, ਉਹ ਆਪਾਂ ਤੁਹਾਨੂੰ ਵਿਖਾਈ ਦਿੱਤਾ ਸੀ, ਹਨਾ। ਇਸ ਕਬੂਤਰ ਦਾ ਮੇਰਾ ਭਰਾ ਬੱਚਾ ਉਹ। ਬਾਕੀ ਆ ਤੁਸੀਂ ਚੈੱਕ ਕਰੋ ਬਾਬਿਓ ਆਪਣਾ ਵੱਡਾ ਜੋੜਾ, ਆਂਡਿਆਂ ਦੀ ਬੱਚਿਆਂ ਦੀ ਮੇਰਾ ਭਰਾ ਆਪਣੀ ਪੂਰੀ ਗਾਰੰਟੀ ਰਹੇਗੀ। ਕੱਲ੍ਹ ਨੂੰ ਜੋੜੀ ਦੇ ਬੱਚੇ ਕੰਮ ਨਹੀਂ ਕਰਦੇ ਵੀਰੇ, ਜੋੜਾ ਆਪਾਂ ਵਾਪਸ ਲਵਾਂਗੇ ਆਹ, ਠੀਕ ਹੈ। ਪਰ ਵੀਰੇ ਜੋ ਰੇਟ ਕਿਹਾ ਜੇ ਉਸੇ ਰੇਟ ਦੇ ਵਿੱਚ ਅਗਲਾ ਸਾਡੇ ਤੋਂ ਕਬੂਤਰ ਆਹ ਮੁੱਲ ਲਏਗਾ। ਕਿਉਂ ਇੱਥੇ ਬੰਦੇ ਗਾਰੰਟੀਆਂ ਬਹੁਤ ਜ਼ਿਆਦਾ ਮੰਗ ਲੈਂਦੇ ਨੇ, ਫਿਰ ਰੇਟ ਜਿੰਨਾ ਆਪਾਂ ਕਹੀਦਾ ਉਹ 2000 1500 ਅਗਲਾ ਬੰਦਾ ਘਟਾ ਕੇ ਦੱਸਦਾ ਵੀਰੇ, ਫਿਰ ਉਹਦੇ ਵਿੱਚ ਸਾਨੂੰ ਕੋਈ ਸਵਾਦ ਨਹੀਂ ਆਉਂਦਾ, ਠੀਕ ਹੈ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਵੀਰੇ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਨਾ ਕਿ ਅਸੀਂ, ਠੀਕ ਹੈ ਜੀ। ਹਾਂ, ਤੁਸੀਂ ਪੂਰੇ ਪੈਸੇ ਸਾਨੂੰ ਦੇਣੇ ਹੋ, ਠੀਕ ਹੈ ਜੀ। ਕੱਲ੍ਹ ਨੂੰ ਮਾਦੀ ਆਂਡੇ ਨਾ ਲਾਵੇ, ਕੋਈ ਗੱਲਬਾਤ ਹੁੰਦੀ ਵੀਰੇ ਉਸ ਚੀਜ਼ ਦੇ ਵਿੱਚ ਅਸੀਂ ਬੈਠੇ ਹਾਂ। ਬਾਕੀ ਚੈੱਕ ਕਰੋ ਜੋੜਾ, ਚਲੋ ਬਾਹਲੀ ਤਾਰੀਫ ਮੈਂ ਕਰਨੀ ਨਹੀਂ, ਕਿਉਂਕਿ ਵੀਰੇ ਦੇਖੋ ਜੋੜਾ ਇਹ ਮੇਰਾ ਖੁਦ ਦਾ ਪਰਚਾਇਆ ਵਿਆ, ਮੈਨੂੰ ਕੋਈ ਜ਼ਿਆਦਾ ਫਾਲਤੂ ਹਨਾ ਐਵੇਂ ਗਾਰੰਟੀਆਂ ਦੇਣ ਦੀ ਲੋੜ ਨਹੀਂ ਮੇਰਾ ਭਰਾ। ਜਦੋਂ ਤੁਸੀਂ ਜੋੜੀ ਦੇ ਬੱਚੇ ਕਢਾ ਕੇ ਉਡਾਓਗੇ ਨਾ, ਤੁਹਾਨੂੰ ਆਪ ਹੀ ਪਤਾ ਲੱਗ ਜੂ। ਬਾਕੀ ਜਿਹੜੇ ਭਰਾ ਆਪਣੇ ਸ਼ਿਕਾਰੀ ਆ, ਉਹਨਾਂ ਨੇ ਕਬੂਤਰਾਂ ਦੀ ਸ਼ਕਲ ਅਕਲ ਵੀਰੇ ਪੈਰ ਪੰਜਾਂ ਤੋਂ ਹੀ ਚੈੱਕ ਕਰ ਲੈਣੇ, ਹਾਂ ਵੀ ਕਬੂਤਰਾਂ ਦੇ ਵਿੱਚ ਕੀ ਗੱਲ ਔਰ ਕੀ ਬਾਤ ਹੈਗੀ ਹੈ, ਠੀਕ ਆ। ਬਾਕੀ ਜੋੜਾ ਮਿਲਿਆ ਹੋਇਆ ਭਰਾ, ਜੋੜਾ ਲਾਉਣ ਦੀ ਤੁਹਾਨੂੰ ਲੋੜ ਨਹੀਂ। ਤੇ ਆਜੋ ਵੀ ਭਰਾਵੋ, ਹੁਣ ਆਪਾਂ ਤੁਹਾਨੂੰ ਜੋੜੀ ਆਪਣੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਆਪਾਂ ਤੁਹਾਨੂੰ ਸ਼ੌਂਕ ਕਰਾਉਣੇ ਆ। ਤੇ ਵੀਡੀਓ ਵਿੱਚ ਬਾਬੇ ਤੁਸੀਂ ਲਾਸਟ ਟਾਈਮ ਬਣੇ ਰਹੋ ਤੇ ਦੱਸਿਓ ਮੇਰਾ ਭਰਾ ਫਿਰ ਕਿੱਦਾਂ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜੋੜਾ, ਠੀਕ ਹੈ ਜੀ। ਫੁੱਲ ਵੈਕਸੀਨੇਟ ਹੋਏ ਵੇ ਬਾਬੇ ਜਾਨਵਰ ਆ, ਬੇਫਿਕਰ ਹੋ ਕੇ ਖੁੱਡਿਆਂ ਅੰਦਰ ਛੱਡੋ, ਸੋਹਣੀ ਖੁਰਾਕ ਚਾਰੋ ਤੇ ਦੇਖੋ ਮੇਰਾ ਭਰਾ ਤੁਹਾਨੂੰ ਰਿਜ਼ਲਟ ਵੱਧ ਚੜ੍ਹ ਕੇ ਹੀ ਮਿਲੇਗਾ, ਇਸ ਗੱਲ ਦੀ ਆਪਣੀ ਗਾਰੰਟੀ ਆ ਮੇਰਾ ਭਰਾ ਦਾ ਬਾਬਾ। ਬਾਕੀ ਯਾਰ ਤੁਹਾਡੀ ਸੰਭਾਲ ਆ, ਜਿਸ ਹਿਸਾਬ ਨਾਲ ਸਾਂਭ ਕਰ ਲੂੰਗੇ ਰਿਜ਼ਲਟ ਤੁਹਾਨੂੰ ਮਿਲ ਜੂ। ਹਾਂਜੀ ਵੀ ਬਾਬਿਓ, ਆ ਕਰੋ ਚੈੱਕ ਜੀ ਆਪਣੇ ਸਾਹਣ ਦੀ ਕੁਆਲਿਟੀ ਮੇਰਾ ਭਰਾ, ਪਿਓਰ ਵੀਰੇ ਉਸਤਾਦ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਵੱਡਾ ਕਬੂਤਰ ਆ ਜੀ। ਬਕਾਇਦਾ ਆਪਾਂ ਤੁਹਾਨੂੰ ਇਹਦਾ ਬਾਪ ਵੀ ਵਿਖਾਤਾ, ਕਾਫੀ ਆਪਣਾ ਉਮਰ ਵਾਲਾ ਉਹ ਕਬੂਤਰ ਆ ਜੀ। ਪਰ ਵੀਰੇ ਬੱਚੇ ਹਲੇ ਤੱਕ ਕਬੂਤਰ ਉਹ 9 ਬਰ 9 ਕੱਢਦਾ, ਠੀਕ ਹੈ ਜੀ। ਉਹਦੇ ਪਿੱਛੇ ਕਾਰਨ ਆ ਮੇਰਾ ਭਰਾ, ਠੀਕ ਹੈ। ਚਲੋ ਆਪਣੇ ਵੱਲੋਂ ਮੇਰਾ ਭਰਾ ਕੇਅਰ ਵਧੀਆ ਕਰੀ ਦੀ, ਖੁਰਾਕ ਵਧੀਆ ਲਾਈ ਦੀ ਆ ਹਨਾ, ਜਾਣੀ ਕਿ ਪਾਈ ਦੀ ਆ ਕਬੂਤਰਾਂ ਨੂੰ। ਤੇ ਬਾਕੀ ਚੈੱਕ ਕਰ ਲਓ ਵੀਰੇ, ਬਾਕੀ ਉਸ ਮੰਨ ਕੇ ਚਲੋ ਤੁਸੀਂ ਪਰਮਾਤਮਾ ਦੀ ਨਿਗਾਹ ਵੀ ਸਿੱਧੀ ਚਾਹੀਦੀ ਆ ਜੀ, ਠੀਕ ਹੈ। ਆਹ ਚੈੱਕ ਕਰੋ ਵੀਰੇ, ਵੱਡਾ ਆਪਣਾ ਕਬੂਤਰ ਆ ਜੀ, ਠੀਕ ਹੈ। 2.5 ਕੁ ਸਾਲਾਂ ਦੀ ਮੇਰਾ ਵੀਰੇ ਇਸ ਕਬੂਤਰ ਆਪਣੇ ਦੀ ਉਮਰ ਆ, ਗੂੜਾ ਲਾਲਸਰਾ, ਖੱਟੀਆਂ ਅੱਖਾਂ ਬਾਈ ਜੀ, ਭੂਰੀ ਨੋਕ, ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਮੇਰਾ ਭਰਾ ਤੁਸੀਂ ਅੱਖ ਚੈੱਕ ਕਰ ਲਓ, ਠੀਕ ਹੈ ਵੀਰੇ। ਰੇਟ ਤੁਹਾਨੂੰ ਮੈਂ ਦੁਬਾਰਾ ਮੈਂਸ਼ਨ ਕਰ ਦਿੰਦਾ ਭਰਾ, ਸਿਰਫ 5000 ਰੁਪਏ ਦਾ ਜੋੜਾ ਵੀਰੇ, ਠੀਕ ਹੈ ਭਰਾ। ਕੱਲ੍ਹ ਨੂੰ ਜੋੜੇ ਦੇ ਬੱਚੇ ਕੰਮ ਨਹੀਂ ਕਰਦੇ ਵੀਰੇ, ਆਪਾਂ ਜ਼ਿੰਮੇਵਾਰ ਹਾਂ ਉਸ ਚੀਜ਼ ਦੇ। ਹਾਂ, ਜੋ ਆਪਾਂ ਰੇਟ ਕਿਹਾ ਜੇ ਬੰਦਾ ਸਾਨੂੰ ਉਹੀ ਰੇਟ ਦੇਵੇ, ਠੀਕ ਹੈ। ਨਹੀਂ ਤਾਂ 5000 ਕਹਿ ਕੇ ਬਹੁਤ ਭਰਾ ਕਹਿੰਦੇ ਵੀਰੇ ਸਾਡੇ ਕੋਲੇ 2500 ਆ, 3000 ਆ, ਐਂ ਕਰ ਲਓ, ਊਂ ਕਰ ਲਓ, ਉਹ ਬੰਦਾ ਵੀਰੇ ਫੋਨ ਨਾ ਲਾਵੇ, ਉਹ ਚੀਜ਼ ਹੈ ਨਹੀਂ ਗੀ ਮੇਰਾ ਵੀਰ, ਠੀਕ ਹੈ ਜੀ। ਚੈੱਕ ਕਰ ਲਓ ਆਪਣੇ ਘਰੋਂ ਮੇਰਾ ਭਰਾ ਵੱਡਾ ਕਬੂਤਰ ਆ ਵੀਰੇ, ਜਿਹਦਾ ਰਿਜ਼ਲਟ ਯਾਰ ਮੈਂ ਖੁਦ ਲਿਆ ਹੋਇਆ। ਤੁਸੀਂ ਆਪ ਸੋਚੋ ਉਸ ਰੇਟ ਦੇ ਵਿੱਚ ਬੰਦਾ ਕਿਵੇਂ ਦੇ ਦੇਗਾ ਯਾਰ, ਹਨਾ। ਬਾਕੀ ਤੁਸੀਂ ਇਸ ਬੰਨੇ ਮੇਰਾ ਵੀਰ ਚੈੱਕ ਕਰ ਲਓ, ਠੀਕ ਹੈ। ਬਾਕੀ ਭਰਾ ਬੱਚੇ ਕਢਾ ਕੇ ਉਡਾਉਂਗੇ ਤੁਹਾਨੂੰ ਆਪ ਹੀ ਪਤਾ ਲੱਗੂ ਯਾਰ, ਹਨਾ। ਮੈਨੂੰ ਖਾਸ ਐਵੇਂ ਜ਼ਿਆਦਾ ਗਰੰਟੀ ਦੇਣ ਦੀ ਵੈਸੇ ਲੋੜ ਨਹੀਂ, ਪਰ ਵੀਰੇ ਵਿੱਚੋਂ ਕੁਛ ਬੰਦੇ ਪੁੱਛਦੇ ਆ, ਉਹਨਾਂ ਕਰਕੇ ਚਲੋ ਆਪਾਂ ਸਾਰੀਆਂ ਗੱਲਾਂ ਵੀਡੀਓ ਵਿੱਚ ਕਰ ਦਈਦੀਆਂ ਨੇ, ਠੀਕ ਹੈ। ਤੇ ਆਹ ਭਰਾ ਦੂਜੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ। ਗੂੜੇ ਲਾਲ ਸਿਰੇ ਵੀਰੇ, ਬਦਾਮ ਸਿਰੇ ਕਬੂਤਰ ਆਪਣਾ ਇਹ ਬੱਚੇ ਕੱਢੂਗਾ। ਤੇ ਆਹ ਭਰਾ ਕਬੂਤਰ ਆਪਣੇ ਦਾ ਪੱਲਾ ਚੈੱਕ ਕਰੋ ਮੇਰਾ ਵੀਰ, ਪੱਲੇ ਦੀ ਕੁਆਲਿਟੀ ਦੇਖੋ ਯਾਰ, ਕਿੱਡੇ ਵੱਡੇ ਚੌੜੇ ਪੱਲੇ ਦਾ ਆਪਣਾ ਕਬੂਤਰ। ਇੱਕ ਸਾਰ ਮੇਰਾ ਭਰਾ ਪੱਲੇ ਦੀ ਬਣਾਵਟ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜੂ ਭਰਾ, ਠੀਕ ਹੈ ਜੀ। ਬਾਕੀ ਬਿਲਕੁਲ ਸਿਰੇ ਤਾਈਂ ਕਬੂਤਰ ਆਪਣਾ ਇਹ ਕੰਨੀਆਂ ਰੱਖਦਾ। ਤੇ ਆਹ ਬ੍ਰਦਰ ਅਗਲਾ ਪੱਲਾ ਚੈੱਕ ਕਰ ਲਓ ਆਪਣੇ ਕਬੂਤਰ ਦਾ, ਇੱਕ ਸਾਰ ਫਰਾਂ ਦੀ ਮੇਰਾ ਭਰਾ ਤੁਸੀਂ ਚੌੜਾਈ ਚੈੱਕ ਕਰ ਸਕਦੇ ਹੋ, ਠੀਕ ਹੈ। ਉਹ ਠਹਿਰ ਜਾ, ਠਹਿਰ ਜਾ। ਬਾਕੀ ਭਰਾ ਆਹ ਕਬੂਤਰ ਆਪਣੇ ਦੇ ਪੈਰ ਆ ਜੀ, ਪੈਰ ਮੇਰਾ ਭਰਾ ਚੈੱਕ ਕਰੋ, ਬਿਲਕੁਲ ਲਾਲ ਸੁਰਖ ਪੈਰ, ਠੀਕ ਆ ਜੀ। ਬਿਲਕੁਲ ਐ ਟਮਾਟਰ ਵਰਗੇ ਬੰਦ ਜੋੜਾਂ ਦਾ ਮੇਰਾ ਭਰਾ ਆਪਣਾ ਇਹ ਕਬੂਤਰ ਆ, ਠੀਕ ਆ। ਆ ਲਓ ਜੀ, ਇਹ ਸੀਗਾ ਬਾਬਿਓ ਆਪਣਾ ਮੇਨ ਮੁਕੰਮਲ ਕਬੂਤਰ। ਤੇ ਆਓ ਮੇਰਾ ਭਰਾ ਹੁਣ ਆਪਾਂ ਤੁਹਾਨੂੰ ਕਬੂਤਰ ਇਹ ਯਾਨੀ ਕਿ ਜੋੜਾ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ। ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਜੀ ਆਪਣੀ ਮਾਦੀ ਦੀ ਕੁਆਲਿਟੀ। ਪਹਿਲਾਂ ਮੇਰਾ ਭਰਾ ਕੱਦ ਕਾਠ ਆਪਣੇ ਜਾਨਵਰਾਂ ਦਾ ਚੈੱਕ ਕਰਿਆ ਕਰੋ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਚੈੱਕ ਕਰ ਲਓ, ਬਕਾਇਦਾ ਆਪਾਂ ਤੁਹਾਨੂੰ ਇਹਦਾ ਮਾਂ ਪਿਓ ਵੀ ਵਿਖਾਤਾ ਵੀਰੇ। ਇਹਦਾ ਮਾਂ ਪਿਓ ਨਹੀਂ ਗਾ ਸੇਲ, ਠੀਕ ਆ। ਜਸਟ ਆਪਾਂ ਤੁਹਾਨੂੰ ਸ਼ੌਂਕ ਕਰਾਇਆ। ਵਿੱਚੋਂ ਭਰਾ ਕਹਿੰਦੇ ਵੀਰੇ ਉਹਦੇ ਮਾਂ ਪਿਓ ਦੀ ਸਾਨੂੰ ਵੀਡੀਓ ਪਾ ਦਿਓ, ਤਾਂ ਕਰਕੇ ਭਰਾ ਆਪਾਂ ਵਿੱਚੇ ਹੀ ਤੁਹਾਨੂੰ ਸ਼ੌਂਕ ਕਰਾਤਾ। ਤੁਹਾਨੂੰ ਵੀ ਸੌਖਾ ਹੋ ਜੂ, ਨਾਲੇ ਸਾਨੂੰ ਸੌਖਾ ਹੋ ਜੂ। ਆ ਚੈੱਕ ਕਰੋ, ਦੇਖੋ ਜੀ ਹੱਥ ਦੇ ਵਿੱਚ ਆ ਕੇ ਕਬੂਤਰੀ ਕਿੰਨਾ ਚੀੜਪਣ ਕਰਦੀ ਆ, ਠੀਕ ਆ ਬਾਬਿਓ। ਜਿਹੋ ਜਿਹੇ ਦਾ ਰੰਗ ਆ ਜੀ, ਉਹੋ ਜਿਹੀ ਦੀ ਨੋਕ, ਉਹੋ ਜਿਹੀਆਂ ਪਲਕਾਂ। ਤੇ ਬਾਬਿਓ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਨਾ ਪ੍ਰੋਪਰ ਹਰੀਆਂ ਨੇ, ਠੀਕ ਹੈ, ਔਰ ਨਾ ਵੀਰੇ ਪ੍ਰੋਪਰ ਕਾਲੀਆਂ ਨੇ, ਭੂਸਵੀਆਂ ਅੱਖਾਂ ਦੀ ਆਪਣੀ ਇਹ ਮਾਦੀ ਆ, ਚੈੱਕ ਕਰ ਲਓ, ਠੀਕ ਹੈ। ਤੇ ਬਾਕੀ ਇਸ ਬੰਨੇ ਮੇਰਾ ਭਰਾ ਚੈੱਕ ਕਰੋ ਕਬੂਤਰੀ। ਬਾਕੀ ਵੀਰੇ ਜਿਹੜੀ ਆਹ ਕਬੂਤਰੀ ਆ ਫਿੱਕੇ ਘੁੱਗੀ ਰੰਗੇ ਮੇਰਾ ਭਰਾ ਆਪਣੇ ਆਹ ਬੱਚੇ ਕੱਢਦੀ ਆ, ਠੀਕ ਆ। ਜਦੋਂ 10 ਪੱਲੀ ਸਾਫ਼ ਹੋ ਜਾਂਦੇ, ਸੇਮ ਇਹਨਾਂ ਨੇ ਇਹੋ ਜਿਹਾ ਰੰਗ ਰੱਖ ਜਾਣਾ, ਠੀਕ ਹੈ। ਔਰ ਵੀਰੇ ਡਾਰ ਵੇਖਣ ਵਾਲੀ ਹੁੰਦੀ ਗਰਮੀਆਂ ਦੇ ਵਿੱਚ ਯਾਰ, ਐ ਤਿਤਲੀਆਂ ਵਾਂਗੂ ਉੱਡਦੇ ਮੇਰਾ ਭਰਾ, ਬਿਲਕੁਲ ਪੋਲੇ ਪੋਲੇ, ਠੀਕ ਹੈ। ਬਾਕੀ ਤੁਹਾਨੂੰ ਇਹਦਾ ਮੈਂ ਪੱਲਾ ਵਿਖਾ ਦੇਣਾ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਦੇਖੋ ਜੀ ਕਿੱਡੇ ਵੱਡੇ ਚੌੜੇ ਇੱਕ ਸਾਰ ਬਾਈ ਜੀ ਪੱਲੇ ਦੀ ਆਪਣੀ ਇਹ ਵੱਡੀ ਕਬੂਤਰੀ ਆ।
ਦੇਖੋ ਜੀ, ਚੈੱਕ ਕਰੋ ਕੁਆਲਿਟੀ, ਠੀਕ ਹੈ, ਬਹੁਤ ਤੇਜ਼ ਆਪਣੀ ਫੁਰਤੀਲੀ ਇਹ ਮਾਦੀ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਚੈੱਕ ਕਰ ਲਓ ਮੇਰਾ ਭਰਾ ਆਪਣੀ ਕਬੂਤਰੀ ਦਾ, ਠੀਕ ਹੈ ਜੀ। ਬਿਲਕੁਲ ਵੀਰੇ ਚੌੜੇ ਨਿੱਘਰ ਪੱਲੇ ਦੀ ਆਪਣੀ ਇਹ ਮਾਦੀ ਹੈ। ਪਹਿਲੀਆਂ ਤਿੰਨ ਕੰਨੀਆਂ ਤੁਸੀਂ ਗੌਰ ਕਰ ਸਕਦੇ ਹੋ। ਤੇ ਆਹ ਭਰਾ ਮਾਦੀ ਆਪਣੀ ਦੇ ਪੈਰ ਆ ਬੈਠਣ ਵਾਲੀ ਥਾਂ ਤੇ ਲੱਪਾ ਚੈੱਕ ਕਰ ਲਓ, ਕੋਈ ਰੰਗ ਨਹੀਂਗਾ ਵੀਰੇ, ਇਹ ਜਮਾਂਦਰੂ ਆ, ਠੀਕ ਆ। ਬਕਾਇਦਾ ਆਪਣਾ ਨਾਮ ਨੰਬਰ ਲੱਗਿਆ ਵਾ 26065 ਵਾਲਾ। ਆ ਲਓ ਜੀ, ਆਹ ਸੀਗੀ ਵੀਰੇ ਆਪਣੀ ਮੇਨ ਮੁਕੰਮਲ ਕਬੂਤਰੀ। ਤੇ ਆਓ ਭਰਾ ਜੋੜਾ ਹੁਣ ਮੈਂ ਤੁਹਾਨੂੰ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਕੀ ਬਾਬੇ ਆਹ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਬਕਾਇਦਾ ਮੇਰਾ ਭਰਾ ਜੋੜੇ ਆਪਣੇ ਦਾ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਗੱਲ ਵੀਰੇ ਮੈਂ ਦੁਬਾਰਾ ਤੋਂ ਕਹਿਣ ਲੱਗਿਆ, ਰੇਟ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ। ਤੇ ਮੇਰਾ ਭਰਾ ਟਾਈਮ ਪਾਸ ਵਾਲਾ ਬੰਦਾ ਪਲੀਜ਼ ਯਾਰ ਫੋਨ ਨਾ ਲਾਵੇ, ਠੀਕ ਹੈ ਵੀਰੇ, ਕਿਉਂਕਿ ਉਹੋ ਜਿਹੀ ਚੀਜ਼ ਇਹ ਹੈ ਨਹੀਂ ਕਿ ਕੋਈ ਜ਼ਿਆਦਾ ਖਾਸਾ ਰੇਟ ਵੀ ਹੈ ਨਹੀਂ ਭਰਾ, ਠੀਕ ਹੈ ਜੀ। ਸਾਨੂੰ ਪਤਾ ਕੀ ਚੀਜ਼ ਆ ਔਰ ਕੀ ਚੀਜ਼ ਨਹੀਂ, ਠੀਕ ਹੈ। ਤੇ ਬਾਕੀ ਡਿਲੀਵਰੀ ਵੀਰੇ ਜੋੜੇ ਦੀ ਆਪਣੀ ਆਲ ਪੰਜਾਬ ਆ, ਇਸ ਤੋਂ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਤੇ ਵੀਰੇ ਜਾਨਵਰ ਆਪਣੇ ਜਾਂਦੇ ਨੇ, ਠੀਕ ਹੈ। ਬਾਕੀ ਜੇ ਤੁਸੀਂ ਪੰਜਾਬ ਤੋਂ ਬਾਹਰ ਕਹੋਗੇ ਮੇਰਾ ਵੀਰ, ਆਪਾਂ ਪੰਜਾਬ ਤੋਂ ਬਾਹਰ ਵੀ ਭੇਜ ਦਾਂਗੇ, ਚੱਕਰ ਹੀ ਕੋਈ ਨਹੀਂ। ਪਰ ਵੀਰੇ ਇੱਕ ਜੋੜੇ ਦੀ ਡਿਲੀਵਰੀ ਨਹੀਂ ਹੋ ਪਾਉਣੀ, ਘੱਟੋ ਘੱਟ ਤੁਹਾਡੇ ਤਿੰਨ ਜਾਂ ਚਾਰ ਜੋੜੇ ਹੋਣੇ ਚਾਹੀਦੇ ਆ, ਫਿਰ ਆਪਾਂ ਵੀਰੇ ਪੰਜਾਬ ਤੋਂ ਬਾਹਰ ਵੀ ਤੁਹਾਡੇ ਕਬੂਤਰ ਆਹ ਭੇਜ ਦਿਆਂਗੇ। ਵੱਡਾ ਜੋੜਾ ਸੀਗਾ ਵੀਰੇ, ਆਪਣੇ ਘਰੋਂ ਸੀਗਾ, ਜੋ ਕੁਛ ਸੀਗਾ ਇਹਨਾਂ ਬਾਰੇ ਆਪਾਂ ਤੁਹਾਨੂੰ ਦੱਸਤਾ ਵਾ, ਜੋ ਕੁਛ ਹੈਗਾ ਹੁਣ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਜੋ ਗੱਲਾਂ ਆਪਾਂ ਵੀਡੀਓ ਵਿੱਚ ਕਹਿ ਤੀਆਂ ਮੇਰਾ ਭਰਾ, ਉਹ ਹੁਣ ਫੋਨ ਲਾ ਕੇ ਕੋਈ ਬੰਦਾ ਦੁਬਾਰਾ ਨਾ ਰਿਪੀਟ ਕਰਿਆ ਕਰੇ ਯਾਰ। ਦੇਖੋ 7 ਤੋਂ 8 ਮਿੰਟਾਂ ਦੀ ਵੀਰੇ ਵੀਡੀਓ ਆਪਾਂ ਬਣਾਈ ਦੀ ਸਿਰਫ ਇੱਕ ਤੁਹਾਡੇ ਕਰਕੇ, ਬਕਾਇਦਾ ਕੱਲੀ ਕੱਲੀ ਚੀਜ਼, ਹਰ ਗੱਲਬਾਤ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੀ ਦੀ ਆ, ਹਨਾ। ਫਿਰ ਉਹੀ ਗੱਲ ਆ, ਬੰਦਾ ਜਦੋਂ ਵੀਰੇ ਵਾਰ-ਵਾਰ ਰਿਪੀਟ ਕਰਦਾ, ਸਾਨੂੰ ਵੀ ਵਾਰ-ਵਾਰ ਰਿਪੀਟ ਕਰਨਾ ਔਖਾ ਹੁੰਦਾ ਵੀਰੇ, ਕਿਉਂਕਿ ਤੁਹਾਨੂੰ ਪਤਾ ਯਾਰ ਅੱਜ ਕੱਲ੍ਹ ਦੀ, ਹਨਾ, ਜਿਸ ਹਿਸਾਬ ਦੀ ਬੰਦੇ ਦੀ ਮੇਰਾ ਵੀਰ ਜ਼ਿੰਦਗੀ ਆ, ਤਾਂ 100 ਕੰਮ ਹੁੰਦੇ ਆ ਜੀ, ਬਾਕੀ ਰੁਝੇਵਾਂ ਵੀ ਬਥੇਰਾ ਹੁੰਦਾ ਬੰਦੇ ਨੂੰ, ਹਨਾ। ਤੇ ਰਿਕੁਐਸਟ ਆ ਮੇਰਾ ਭਰਾ, ਬਾਰ-ਬਾਰ ਉਹੀ ਸਵਾਲ ਨਾ ਕਰਿਓ। ਤੇ ਬਾਬਿਓ ਫਿਰ ਅੱਜ ਮੇਲਾ ਲੁੱਟ ਲਿਓ, ਜਿਹੜੇ ਕਿਸੇ ਭਰਾ ਨੂੰ ਜੋੜਾ ਚਾਹੀਦਾ ਹੋਵੇ। ਤੇ ਠੀਕ ਆ ਵੀ ਭਰਾ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਬਿਓ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ, ਜਿਨ੍ਹਾਂ ਨੂੰ ਵੇਖ ਕੇ ਸਾਡੇ ਦਰਸ਼ਕ ਵੀਰਾਂ ਦੀ ਭੁੱਖ ਲੱਥਣੀ ਚਾਹੀਦੀ ਆ ਤੇ ਪਤਾ ਲੱਗਣਾ ਚਾਹੀਦਾ, ਹਾਂ ਯਾਰ ਆਕਾਸ਼ ਭਰਾ ਦੇ ਘਰੋਂ ਵਾਕਈ ਕੋਈ ਕਬੂਤਰ ਆਈ ਸੀ। ਸੋ ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।